टीना ਜੀ ਮੇਰਾ ਨਾਮ Tina ਹੈ ਮੈਂ ਮੱਧ ਆਇਆ ਹਾਂ ਸੀਐਨ ਦੀ ਕੋਟੀ ਨੂਰੇ ਕੀ ਕੀ ਮੰਗਾ ਨੇ ਕੀ ਤੇ ਕੀ ਧਰਨ ਸਰ ਬੇਸਿਕਲੀ ਸਾਡੀ ਇੱਕੋ ਹੀ ਡਿਮਾਂਡ ਹੈ ਔਰ ਪਿਛਲੇ 11 ਸਾਲ ਦੀ ਇਹੀ ਚੱਲ ਰਹੀ ਹੈ ਪਹਿਲੇ ਵਾਲੀ ਸਰਕਾਰਾਂ ਦੇ ਅੱਗੇ ਵੀ ਆਪਾਂ ਇਹੀ ਡਿਮਾਂਡ ਰੱਖੀ ਸੀ ਤੇ ਰਾਈਟ ਨਾਓ ਇਸ ਸਰਕਾਰ ਦੇ ਅੱਗੇ ਵੀ ਆਪ ਸਾਡੀ ਇਹੀ ਡਿਮਾਂਡ ਹੈ ਕਿ ਟੂ ਰੈਗੂਲਰ ਰੈਗੂਲਰਾਈਜ਼ ਦੀ ਮੈਰੀਟੋਰੀਸਟ ਸਟਾਫ ਇਨ ਦੀ ਡਿਪਾਰਟਮੈਂਟ ਆਫ ਐਜੂਕੇਸ਼ਨ ਇਹਦੇ ਇਲਾਵਾ ਸਾਡੀ ਕੋਈ ਡਿਮਾਂਡ ਹੋਰ ਨਹੀਂ ਹੈ ਅੱਜ ਆਏ ਸੀਗੇ ਪੁਲਿਸ ਵੱਲੋਂ ਧੱਕਾ ਮੁੱਗੀ ਗਈ ਬਿਲਕੁਲ ਠੀਕ ਹੈ ਜੀ ਦੇਖੋ ਜੀ ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਆ ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖੈਵਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ ਐਜੂਕੇਸ਼ਨ ਮਨਿਸਟਰ ਕੋਲ ਜਾਓ ਤਾਂ ਕਹਿੰਦੇ ਵੀ ਮੇਰੇ ਕੋਲ ਕੋਈ ਪਾਵਰ ਨਹੀਂ ਹੈ ਕਿ ਤੁਸੀਂ ਸੀਐਮ ਨਾਲ ਗੱਲ ਕਰੋ ਪਾਵਰ ਉਹਨਾਂ ਕੋਲ ਹੈ ਵਿੱਤ ਮੰਤਰੀ ਕੋਲ ਜਾਂਦੇ ਹਾਂ ਉਸ ਜਦ ਤਾ ਸਾਡੀ ਮੀਟਿੰਗਸ ਪੋਸਟਪੋਨ ਕਰਦੇ ਰਹਿੰਦੇ ਨੇ ਤੇ ਜਾਂ ਸਾਡੀ ਸੁਣਵਾਈ ਨਹੀਂ ਹੈਗੀ ਸੀਐਮ ਸਰ ਜਿਹੜੇ ਸਾਡੀ ਸਕੂਲਸ ਦੇ ਪ੍ਰੈਜ਼ੀਡੈਂਟ ਨੇ ਉਹ ਉਹਨਾਂ ਨੇ ਬਾਇ ਰੂਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਹੁੰਦੀ ਹੈ ਬੀਓਜੀ ਦੇ ਥਰੂ ਕਰ ਲਓ ਜਾਂ ਵੈਸੇ ਕਹਿ ਲਓ ਲੇਕਿਨ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ ਤਾਂ ਮੈਨੂੰ ਉਹ ਦਰਵਾਜ਼ਾ ਹੀ ਦੱਸ ਦੋ ਵੀ ਕਿਹੜਾ ਦਰਵਾਜ਼ਾ ਜਿਹੜਾ ਜੜਾ ਤੁਹਾਡਾ ਖੁੱਲਾ ਹੈ ਜਿੱਥੋਂ ਜਾ ਕੇ ਆਪਾਂ ਗੱਲ ਕਰ ਸਕਦੇ ਕਿਉਂਕਿ ਬਾਕੀ ਦਰਵਾਜ਼ੇ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ ਫਿਰ ਸਾਡੇ ਕੋਈ ਇੱਕੋ ਇੱਕ ਇਹੀ ਤਰੀਕਾ ਬਚਦਾ ਕਿ ਆਪਾਂ ਸੰਗਰੂਰ ਆ ਜਾਈਏ ਇਹਨਾਂ ਨਾਲ ਫਸ ਪਿੜੀਏ ਤੇ ਇਹਨਾਂ ਤੋਂ ਮੀਟਿੰਗ ਲੈ ਕੇ ਜਾਈਏ ਹੁਣ ਤਾਂ ਸਾਡਾ ਮੀਟਿੰਗ ਦਾ ਵੀ ਮੁੱਦਾ ਨਹੀਂ ਰਿਹਾ ਕਿਉਂਕਿ ਇਹਨਾਂ ਦੀ ਮੀਟਿੰਗਸ ਮੀਟਿੰਗਸ ਆ ਕਿ ਇੱਕ ਮਜ਼ਾਕ ਬਣ ਗਈਆਂ ਇਹਨਾਂ ਨੇ ਮੀਟਿੰਗਾਂ ਮੀਟਿੰਗ ਦੇ ਦੇ ਕੇ ਡਾਂਗੜ ਪਾ ਰਹੇ ਨੇ ਮੀਟਿੰਗ ਤੇ ਬੁਲਾ ਲੈਂਦੇ ਨੇ ਸੁਣ ਲੈਂਦੇ ਨੇ ਕਿ ਸੁਣਦੇ ਮਨ ਕੀ ਤਾਂ ਸੁਣ ਲਿਆ ਨਹੀਂ ਕਿ ਤਰ੍ਹਾਂ ਨਾ ਤੇ ਨਹੀਂ ਸੁਣਾ ਤੇ ਨਵੀਂ ਮੀਟਿੰਗ ਆ ਜਾਈਗੀ ਤੁਹਾਡੇ ਕੋਲ ਬਸ ਮੀਟਿੰਗ ਲਈ ਚਲੋ ਉਹਦਾ ਹੱਲ ਕੋਈ ਨਹੀਂ ਸੋਲੂਸ਼ਨ ਕੋਈ ਨਹੀਂ ਹੁਣ ਤੱਕ ਆਪਾਂ ਆਲਮੋਸਟ ਆਲਮੋਸਟ 5 ਤੋਂ 6 6 ਤੋਂ 7 ਮੀਟਿੰਗਸ ਆਪਾਂ ਐਜੂਕੇਸ਼ਨ ਮਨਿਸਟਰ ਨਾਲ ਕਰ ਚੁੱਕੇ ਆਂ ਔਰ ਇੰਨੀਆਂ ਮੀਟਿੰਗਸ ਆਪਾਂ ਵਿੱਤ ਮੰਤਰੀ ਨਾਲ ਕਰ ਚੁੱਕੇ ਆਂ ਇੰਨੀਆਂ ਮੀਟਿੰਗਸ ਆਪਾਂ ਅਲੱਗ-ਅਲੱਗ ਮੰਤਰੀਆਂ ਨਾਲ ਐਮ ਐਲ ਏਜ਼ ਨਾਲ ਕਰ ਚੁੱਕੇ ਲੇਕਿਨ ਅੱਜ ਵੀ ਸਾਡਾ ਕੋਈ ਸੋਲੂਸ਼ਨ ਨਹੀਂ ਨਿਕਲਿਆ ਨਾ ਕੋਈ ਕਰਨ ਦੇ ਕੀ ਰੂਪ ਦੇਖ ਰਹੇਗੇ ਕਿੰਨੀ ਦੇਰ ਤ ਸਰ ਇਹ ਤਾਂ ਨਾਹੁ ਨਾਜਾਪਾ ਸੀਐਮ ਸਰ ਦੀ ਮੀਟਿੰਗ ਦੀ ਡਿਮਾਂਡ ਕੀਤੀ ਹੈ ਨਹੀਂ ਮਿਲਦੀ ਤਾਂ ਆਪਾਂ ਬੈਠੇ ਆ ਕੋਈ ਨਹੀਂ ਟਾਈਮ ਹੈਗਾ ਸਾਡਾ ਇਹਨਾਂ ਕੋਲ ਵੀ ਟਾਈਮ ਵਾਧੂ ਹੋਏਗਾ ਜੇ ਜੇ ਇਹਨਾਂ ਕੋਲ ਹੈ ਤਾਂ ਵੀ ਆਪਾਂ ਆਪਾਂ ਵੀ ਬੈਠੇ ਆ ਆਪਾਂ ਅੱਜ ਆਪਣੀ ਗੱਲ ਮਨਵਾਏ ਵਗੈਰ ਨਹੀਂ ਜਾਣਾ ਇਹ ਤੋਂ ਜੀ ਨਾਮ ਵਿਕਾਸ ਗਾਜੀ ਕੀ ਕਹਿਣਾ ਚਾਹੋਗੇ ਕਿ ਜਦੋਂ ਸਰਕਾਰ ਆਈ ਸੀ ਉਸ ਤੋਂ ਬਾਅਦ ਕਹਿੰਦੇ ਸੀ ਉਹ ਧਰਨਾ ਲੈ ਲੱਗੇਗਾ ਕੋਈ ੱੱਕਾ ਮੁੱੱਕਿਆ ਕੀ ਕਹਿੰਦੇ ਸਰ ਜਦੋਂ 2022 ਵਿੱਚ ਆਪ ਸਰਕਾਰ ਆਈ ਸੀ ਵਾਕਈ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਐਜੂਕੇਸ਼ਨ ਦੇ ਨਾਮ ਤੇ ਅ ਸਰਕਾਰ ਹੀ ਆਈ ਹੈ ਤੇ এডਿਕੇਸ਼ਨ ਦਾ ਜਰੂਰ ਪਲਾ ਕਰੇਗੀ ਬਟ ਅੱਜ ਬੜੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਆ ਕਿ 11 1150 ਦਿਨ ਹੋ ਚੁੱਕੇ ਹਨ ਬਟ ਸਰਕਾਰ ਨੇ এডਿਕੇਸ਼ਨ ਦੇ ਨਾਮ ਤੇ ਸਿਰਫ ਫਰਾਡ ਹੀ ਕੀਤਾ ਹੈ ਉਹਨਾਂ ਨੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕੀਤਾ ਬਟ ਇਹ ਸਾਰੀ ਸਿੱਖਿਆ ਕ੍ਰਾਂਤੀ ਬਿਲਕੁਲ ਫੋਕੀ ਹੈ ਨਕਾਰਾ ਹੈ ਸਾਡੇ ਸਾਡੇ ਸਕੂਲ ਦੇ ਟੀਚਰ ਇੰਨੇ ਬਿਹਤਰ ਨਤੀਜੇ ਨਤੀਜੇ ਹਰ ਸਾਲ ਦੇ ਰਹੇ ਹਨ ਬਟ ਕੋਈ ਸਾਰ ਨਹੀਂ ਲੈ ਰਹੀ ਸਰਕਾਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਨੇ ਸਕੂਲ ਆਫ ਐਮਿਨੈਂਸ ਖੋਲੇ ਸੀ 117 ਐਮਿਨੈਂਸ ਸਕੂਲ ਇਹਨਾਂ ਨੇ ਖੋਲੇ ਆ ਜਿਨ੍ਹਾਂ ਵਿੱਚੋਂ ਸਿਰਫ ਔਰ ਸਿਰਫ ਦੋ ਮੈਰਿਟਸ ਜਿਹੜੀਆਂ ਆਈਆਂ ਤੇ ਸਾਡੇ ਸਕੂਲ ਜਿਹੜਾ ਸਿਰਫ 10 ਸਕੂਲ ਹਨ ਮੈਰਿਟੋਰੀਅ ਸਕੂਲ ਉਹਨਾਂ ਵਿੱਚੋਂ ਅਸੀਂ 10 ਸਕੂਲਾਂ ਵਿੱਚੋਂ 37 ਮੈਰਿਟਸ ਪ੍ਰੋਡਿਊਸ ਕੀਤੀਆਂ ਜੇਕਰ 44 ਬੱਚੇ IIT ਚ ਸਿਲੈਕਟ ਹੋਏ ਉਹਨਾਂ ਵਿੱਚੋਂ 21 ਬੱਚੇ ਸਾਡੇ ਸਕੂਲ ਦੇ ਸੀ ਮਤਲਬ ਕਿ NEET ਵਿੱਚ ਵੀ ਜਿਹੜਾ 60 ਤੋਂ 70% ਜਿਹੜੇ ਬੱਚੇ ਜਿਹੜੇ ਸਾਡੇ ਸਕੂਲ ਦੇ ਆ ਤੇ ਮੈਰਿਟਾਂ ਲਾ ਲੋ ਨੀਟ ਦੇ ਰਿਜ਼ਲਟ ਲਾ ਲੋ ਸੀਐਮ ਦੇ ਰਿਜ਼ਲਟ ਲਾ ਲੋ ਜੇਈ ਦੇ ਰਿਜ਼ਲਟ ਲਾ ਲੋ ਹਰੇਕ ਰਿਜ਼ਲਟ ਆਪਣੇ ਰਿਜ਼ਲਟ ਦੇ ਵਿੱਚ ਇਨਕਲੂਡ ਕਰਕੇ ਦੱਸਦੇ ਹਨ ਬਟ ਕਦੀ ਵੀ ਸਾਡੀ ਸਾਰ ਨਹੀਂ ਲੈਂਦੇ ਹੁਣ ਸਾਡੀ ਨਾ ਸਾਰ ਕੋਈ ਸਿੱਖਿਆ ਮੰਤਰੀ ਲੈ ਰਿਹਾ ਨਾ ਮੁੱਖ ਮੰਤਰੀ ਲੈ ਰਿਹਾ ਨਾ ਸਾਡਾ ਸਾਥ ਕੋਈ ਹੋਰ ਦੇ ਰਿਹਾ ਤੇ ਅਸੀਂ ਕਿੱਥੇ ਜਾਈਏ ਜਾਈਏ ਤੇ ਕਿੱਥੇ ਜਾਈਏ 11 ਸਾਲ ਦੇ ਅਸੀਂ ਸੜਕਾਂ ਦੇ ਰੁਲਦੇ ਪਏ ਐ ਇੰਨੇ ਪੜ੍ਹੇ ਲਿਖੇ ਸੜਕਾਂ ਦੇ ਰੁਲਣ ਲਈ ਅਸੀਂ ਥੋੜਾ ਆਪਾਂ ਇਹ ਨਹੀਂ ਮਿਹਨਤ ਕੀਤੀ ਐ ਸਾਨੂੰ ਆਪਣੇ ਬੰਦੇ ਹੱਥ ਦਿੱਤੇ ਜਾਣ ਇਹੀ ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਆਂ ਤੇ ਸਾਡੇ ਸਕੂਲ ਦੀ ਵੀ ਸਾਰ ਲਿੱਤੀ ਜਾਵੇ ਸਾਡੀ ਵੀ ਸਾਰ ਲਿੱਤੀ ਜਾਵੇ ਸਾਨੂੰ ਬੰਦੇ ਹੱਥ ਦਿੱਤੇ ਜਾਣ ਤੇ ਸਿੱਖਿਆ ਕ੍ਰਾਂਤੀ ਜਿਹੜੀ ਆ ਐਕਚੁਅਲ ਵਿੱਚ ਜਿਹੜੀ ਆ ਇਸੇ ਸਕੂਲਾਂ ਤੋਂ ਹੀ ਆਣੀ ਆ ਇਸੇ ਸਕੂਲਾਂ ਤੋਂ ਹੀ ਆ ਰਹੀ ਆ ਜੈ ਜਨਤਾ ਜੈ ਸੰਘਰਸ਼